ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਦੇ ਵਿੱਚ ਵੱਧ ਰਹੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਕਿਸਾਨਾਂ ਦੇ ਵੱਲੋਂ ਪਰਾਲੀ ਸਾੜਨ ਦੇ ਕਰਕੇ ਪ੍ਰਦੂਸ਼ਣ ਬਹੁਤ ਵੱਧ ਰਿਹਾ, ਪਰ ਕਿਸਾਨ ਆਗੂ ਇਹਨਾਂ ਦੋਸ਼ਾਂ ਨੂੰ ਨਕਾਰਦੇ ਹੋਏ ਸਰਕਾਰ ਦੀ ਨੀਅਤ ਤੇ ਸਵਾਲ ਖੜੇ ਕਰਦੇ ਨਜ਼ਰ ਆ ਰਹੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇਥਨੋਲ ਫੈਕਟਰੀ ਦੇ ਖਿਲਾਫ ਲੱਗੇ ਧਰਨੇ ਤੇ ਹੋਈ ਕਾਰਵਾਈ ਤੇ ਨਾਰਾਜ਼ਗੀ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਅਜਿਹੀਆਂ ਫੈਕਟਰੀਆਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਨਾ ਕਿ ਕਿਸਾਨਾਂ ਦੇ ਉੱਪਰ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਸਵੇਰ ਸੂਚਨਾ ਮਿਲੀ ਹੈ ਕਿ ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਟਿੱਬੀ ਤਹਿਸੀਲ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਦੇ ਵੱਲੋਂ ਇੱਕ ਲਗਾਤਾਰ ਲੰਬੇ ਸਮੇਂ ਤੋਂ, 1.5 ਸਾਲ ਤੋਂ ਉੱਥੇ ਲੱਗ ਰਹੀ ਇੱਕ ਇਥਨਾਇਲ ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰੋਟੈਸਟ ਚੱਲ ਰਿਹਾ ਸੀ ਔਰ ਅੱਜ ਪਤਾ ਲੱਗਾ ਕਿ ਸਵੇਰ ਤੜਕੇ 4 ਵਜੇ ਉਸ ਧਰਨੇ ਦੇ ਉੱਤੇ ਹਮਲਾ ਕੀਤਾ ਪੁਲਿਸ ਨੇ ਤੇ ਉਹ ਲੋਕਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ, ਲੋਕਾਂ ਨੂੰ ਉਠਾਇਆ ਹੈ। ਦੋਸਤੋ, ਮੇਰੀ ਇੱਕ ਤਾਂ ਬੇਨਤੀ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ, ਜਿਹੜੇ ਹਥਕੰਡਿਆਂ ਦੇ ਨਾਲ ਆਪਾਂ ਦੇਖਿਆ ਮਹਾਰਾਸ਼ਟਰ ਦੇ ਵਿੱਚ, ਹਰਿਆਣੇ 'ਚ, ਉਸ ਤੋਂ ਬਾਅਦ ਅੱਜ ਦਿੱਲੀ ਤੋਂ ਬਾਅਦ ਤੇ ਫਿਰ ਆ ਗਏ ਬਿਹਾਰ ਦੇ ਵਿੱਚ, ਤਾਂ ਜਿਸ ਤਰੀਕੇ ਦੇ ਨਾਲ ਜਿਵੇਂ ਜਿਵੇਂ ਉਹ ਅਲੱਗ-ਅਲੱਗ ਰਾਜਾਂ ਦੇ ਵਿੱਚ ਆਪਦੀ ਤਾਕਤ ਵਧਾ ਰਹੀ ਹੈ ਸਰਕਾਰ, ਤੇ ਉਸੇ ਤਰ੍ਹਾਂ ਸਰਕਾਰ ਦਾ ਡੰਗ ਤੇਜ਼ ਹੋ ਰਿਹਾ ਹੈ। ਅੰਦੋਲਨਕਾਰੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਤੇ ਤੁਰੀ ਹੋਈ ਹੈ ਸਰਕਾਰ ਔਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਬਾਇਆ ਜਾ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਸਾਡੀ ਉਹ ਸਰਕਾਰ ਨੂੰ, ਸਤਿਕਾਰਯੋਗ ਸਾਡੀ ਸੁਪਰੀਮ ਕੋਰਟ ਨੂੰ ਤੇ ਉਹਨਾਂ ਸੰਸਥਾਵਾਂ ਨੂੰ ਜਿਹੜੇ ਰੋਜ਼ ਦੁਹਾਈ ਪਿੱਟਦੇ ਨੇ ਕਿ ਪੋਲੂਸ਼ਨ, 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 ਕੀ ਇਥਨਾਇਲ ਦੀ ਫੈਕਟਰੀ ਜਿੱਥੇ ਲੱਗੇਗੀ ਉਸ ਇਲਾਕੇ ਦੇ ਲੋਕਾਂ ਦਾ ਹਾਲ ਕੀ ਹੋਏਗਾ? ਔਰ ਜਿਹੜੀ ਤੁਸੀਂ ਪੋਲੂਸ਼ਨ ਦਾ ਅੱਗੇ ਕਿਸਾਨਾਂ ਦੇ ਸਿਰ ਦੇ ਉੱਤੇ ਮੜ੍ਹਦੇ ਹੋ, ਉਹਦੀਆਂ ਤਾਂ ਰਿਪੋਰਟਾਂ, ਸੀਐਸਸੀ ਦੀਆਂ ਰਿਪੋਰਟਾਂ ਆ ਗਈਆਂ, ਤੁਹਾਡੇ ਸਾਹਮਣੇ ਨਿਕਲ ਕੇ ਆ ਗਈਆਂ ਕਿ 1 ਤੋਂ ਲੈ ਕੇ 3% ਪੋਲੂਸ਼ਨ ਕਿਸਾਨ ਕਰਦਾ ਹੈ, ਲੇਕਿਨ ਦੋਸ਼ੀ ਫਿਰ ਵੀ ਕਿਸਾਨ ਠਹਿਰਾਇਆ ਜਾ ਰਿਹਾ ਹੈ। ਉਸੇ ਹੀ ਸੀਐਸਸੀ ਦੀ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਹੈ ਕਿ 50% ਪੋਲੂਸ਼ਨ ਆ ਜਿਹੜਾ ਉਹ ਟ੍ਰੈਫਿਕ ਤੋਂ ਹੈ, ਤੇ ਜਦੋਂ ਕਿ ਉਧਰਲੇ ਪਾਸੇ ਧਿਆਨ ਦੇਣ ਦੀ ਬਜਾਏ ਕਿਸਾਨਾਂ ਨੂੰ ਜੁਰਮਾਨਾ, ਕਿਸਾਨਾਂ ਦੇ ਉੱਤੇ ਮੁਕੱਦਮੇ, ਕਿਸਾਨਾਂ ਦੇ ਉੱਤੇ ਰੈੱਡ ਐਂਟਰੀਆਂ ਇਹ ਕੀਤੀਆਂ ਜਾ ਰਹੀਆਂ ਨੇ। ਤਾਂ ਮੈਂ ਪੁੱਛਣਾ ਚਾਹੁੰਦਾ ਸਾਡੀਆਂ ਇਹਨਾਂ ਸੰਸਥਾਵਾਂ ਨੂੰ, ਇਹਨਾਂ ਅਦਾਰਿਆਂ ਨੂੰ ਕਿ ਕਿਰਪਾ ਕਰਕੇ ਆ ਜਿਹੜੀਆਂ ਇਥਨੋਲ ਵਰਗੀਆਂ ਫੈਕਟਰੀਆਂ ਲੱਗ ਰਹੀਆਂ ਨੇ, ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਲਗਾਤਾਰ ਪਾਣੀ ਗੰਦਾ ਕਰ ਰਹੀਆਂ ਜੀਰੇ ਦੇ ਅੰਦਰ, ਉਸ ਫੈਕਟਰੀ ਨੇ ਇੰਨਾ ਗੰਦ ਪਾਇਆ ਕਿ ਇਲਾਕੇ ਦੇ ਵਿੱਚ ਬੜੀਆਂ ਭਿਆਨਕ ਬਿਮਾਰੀਆਂ ਫੈਲੀਆਂ, ਤੇ ਅੱਜ ਉਹਦੇ ਤੇ ਬੇਸ਼ੱਕ ਕਹਿ ਰਿਹਾ ਐਨਜੀਟੀ ਕਿ ਉਹਨੂੰ ਬੰਦ ਕਰੋ, ਲੇਕਿਨ ਅੱਜ ਦਾ ਕਹਿਣਾ ਤੇ ਲਗਾਤਾਰ ਉਹਨਾਂ ਲੋਕਾਂ ਨੂੰ 2 ਸਾਲ, 3 ਸਾਲ ਉੱਥੇ ਅੰਦੋਲਨ ਕਰਨਾ ਪਿਆ, ਲੜਨਾ ਪਿਆ। ਤੋਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਅਦਾਰਿਆਂ ਨੂੰ, ਐਨਜੀਟੀ ਵਰਗੇ ਅਦਾਰਿਆਂ ਨੂੰ ਇਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਸਾਡੀ ਸੁਪਰੀਮ ਕੋਰਟ ਨੂੰ ਇਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਕਿ ਕਿਸਾਨਾਂ ਦਾ ਗੁੱਸੇ ਨੂੰ ਹੋਰ ਨਾ ਅਜ਼ਮਾਇਆ ਜਾਏ। ਜਿੰਨਾ ਲੋਕ ਲੋਕਤੰਤਰ ਦੇ ਵਿੱਚ ਵਿਸ਼ਵਾਸ ਰੱਖ ਕੇ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਸੱਤਾ ਤੇ ਲੈ ਕੇ ਜਾਂਦੇ ਨੇ, ਅੱਜ ਤੁਸੀਂ ਉਹਨਾਂ ਲੋਕਾਂ ਦੇ ਉੱਤੇ ਡਾਂਗਾਂ ਮਾਰ ਕੇ ਉਹਨਾਂ ਨੂੰ ਆਪਣੀ ਆਵਾਜ਼ ਵੀ ਉਠਾਉਣ ਨਹੀਂ ਦੇ ਰਹੇ। ਤੁਸੀਂ ਉਹਨਾਂ ਦੀ ਮੰਗ ਤਾਂ ਸੁਣਨੀ ਕੀ ਹੈ, ਉਹਨਾਂ ਦੀ ਗੱਲ ਮੰਨਣੀ ਤਾਂ ਕੀ ਹੈ? ਔਰ ਉਲਟਾ ਸਗੋਂ ਤੁਸੀਂ ਦਬਾਅ ਦੇ ਰਹੇ ਹੋ ਕਿ ਸਾਡੇ ਕੋਲੇ ਬਹੁਤ ਫੋਰਸਾਂ ਨੇ, ਅਸੀਂ ਆਹ ਕਰ ਦਿਆਂਗੇ। ਕੋਈ ਅਧਿਕਾਰੀ ਬੋਲ ਦਿੰਦਾ ਮੇਰੇ ਕੋਲੇ 1500 ਪੁਲਿਸ ਹੈ, ਕੋਈ ਕਹਿ ਦਿੰਦਾ ਮੇਰੇ ਕੋਲੇ 15,000 ਪੁਲਿਸ ਹੈ, ਕੋਈ ਕਹਿ ਦਿੰਦਾ ਮੇਰੇ ਕੋਲੇ ਇੰਨੀ ਪੁਲਿਸ ਹੈ। ਦੋਸਤੋ, ਧਿਆਨ ਦਿਓ ਤੁਸੀਂ ਵੀ, ਤੇ ਮੈਂ ਪੁਲਿਸ ਦੇ ਉਹਨਾਂ ਅਧਿਕਾਰੀਆਂ ਨੂੰ ਵੀ ਦੱਸ ਦਿਆਂ, ਲੋਕਾਂ ਦੇ ਗੁੱਸੇ ਦੇ ਸਾਹਮਣੇ ਕਿਸੇ ਤੋਂ ਕੁਝ ਨਹੀਂ ਕੀਤਾ ਜਾਣਾ, ਕੱਖ ਨਹੀਂ ਹੋਣਾ ਜਿੱਦੇ ਲੋਕਾਂ ਦੇ ਵਿੱਚ ਗੁੱਸਾ ਆਇਆ। ਆ ਦੇਖਿਆ ਨਾ, ਪੰਜਾਬ ਯੂਨੀਵਰਸਿਟੀ ਚ ਆਏ ਸੀਗੇ, ਰੋਕ ਲਿਆ ਪੁਲਿਸ ਨੇ, ਲੋਕ ਹਿੱਕ ਤੇ ਚੜ੍ਹ ਕੇ ਜਾ ਕੇ ਆਪਦਾ ਪ੍ਰੋਗਰਾਮ ਕਰਕੇ ਆਏ ਨੇ। ਸੋ ਨਹੀਂ ਰੁਕਣੇ ਲੋਕ, ਜਿੰਨਾ ਮਰਜ਼ੀ ਜ਼ੋਰ ਲਾ ਲਿਓ ਲੋਕ, ਜਦੋਂ ਲੋਕ ਉੱਠ ਖੜੇ। ਤੇ ਜੇ ਲੋਕਾਂ ਦੀ ਗੱਲ ਕਰੀਏ, ਜਿਹੜੇ ਰਾਜਸਥਾਨ ਦੇ ਵਿੱਚ, ਮੈਂ ਪਬਲਿਕ ਨੂੰ ਕਹਿਣਾ ਚਾਹੁੰਦਾ, ਮੇਰੇ ਦੋਸਤੋ ਤੁਸੀਂ ਵੀ ਸੁਣੋ ਧਿਆਨ ਨਾਲ ਗੱਲ, ਇਹ ਤਾਂ ਹਰੇਕ ਚਾਹੁੰਦਾ ਹੈ ਕਿ ਉਹ ਫੈਕਟਰੀ ਉੱਥੇ ਨਾ ਲੱਗੇ, ਲੇਕਿਨ ਅਸੀਂ ਧਰਨੇ ਤੇ ਆਉਣੇ ਆ, ਦੋ ਪਲ ਲਈ ਆਏ ਆ, ਅਸੀਂ ਬੜੀ ਸੋਹਣੀ ਪੱਗ ਬੰਨ੍ਹ ਕੇ ਆਉਣੇ ਆ, ਚਿੱਟਾ ਕੁੜਤਾ ਪਜਾਮਾ ਪਾ ਕੇ ਆਉਣੇ ਆ, ਪੈਰਾਂ ਦੇ ਵਿੱਚ ਜਰਾਬਾਂ ਦੇ ਬੂਟ ਪਾ ਕੇ ਆਉਣੇ, ਜਿਵੇਂ ਅਸੀਂ ਉੱਥੇ ਬਰਾਤ ਚੱਲੇ ਹੁੰਦੇ ਆ। ਦੋਸਤੋ, ਉਨੀ ਦੇਰ ਤੱਕ ਇਹ ਲੋਕ ਤੁਹਾਡੀ ਗੱਲ ਨੂੰ ਨਹੀਂ ਸੁਣਨਗੇ, ਉਨੀ ਦੇਰ ਤੱਕ ਇਹਨਾਂ ਦੇ ਅੰਦਰ ਤੁਹਾਡਾ ਡਰ ਨਹੀਂ ਪੈਦਾ ਹੋਏਗਾ, ਜਿੰਨੀ ਦੇਰ ਤੱਕ ਤੁਸੀਂ ਇਹ ਸੋਚ ਕੇ ਨਹੀਂ ਨਿਕਲਦੇ ਕਿ ਅਸੀਂ ਉੱਥੇ ਜਾ ਕੇ ਲੜਨ ਮਰਨ ਚੱਲੇ ਹਾਂ, ਅਸੀਂ ਉਹਨੂੰ ਬੰਦ ਕਰਨ ਚੱਲੇ ਹਾਂ। ਔਰ ਉਹ ਉਦੋਂ ਹੋਣਾ ਜਦੋਂ ਤੁਹਾਡੇ ਮੋਢਿਆਂ ਦੇ ਉੱਤੇ ਸੰਘਾਂ ਤੇ ਤੰਗਲੀਆਂ ਰੱਖੀਆਂ ਹੋਈਆਂ, ਜਦੋਂ ਤੁਹਾਡੇ ਸਿਰਾਂ ਤੇ ਪੋਚਵੀਆਂ ਪੱਗਾਂ ਦੀ ਬਜਾਏ ਸਿਰਾਂ ਤੇ ਸਾਫੇ ਬੱਝੇ ਹੋਏ, ਪੈਰਾਂ ਦੇ ਵਿੱਚ ਬੂਟ ਤੇ ਜਰਾਬਾਂ ਦੀ ਬਜਾਏ ਤੁਹਾਡੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ, ਜਿਸ ਤਰ੍ਹਾਂ ਆਪਦੇ ਖੇਤ 'ਚ ਕੰਮ ਕਰਦੇ ਆ ਉਵੇਂ ਹੀ ਇੱਧਰ ਨੂੰ ਮੈਦਾਨ ਦੇ ਵਿੱਚ ਨਿਕਲੇ ਤੇ ਦੇਖਾਂਗੇ ਭਲਾ ਫਿਰ ਸਰਕਾਰ ਕੀ ਕਰਦੀ ਹੈ। ਉਸੇ ਰਾਜਸਥਾਨ ਦੇ ਵਿੱਚ ਸਾਡੇ ਕਿਸਾਨਾਂ ਦੀ, ਸਾਡੇ ਲੋਕਾਂ ਦੇ ਜਿਹੜੇ ਸਾਡੇ ਮੇਲ, ਸਾਡੀ ਪਬਲਿਕ ਹੈ ਜਿਹੜੀ, ਉਹਨਾਂ ਦੀ ਪਾਪੂਲੇਸ਼ਨ ਲਗਭਗ 8 ਕਰੋੜ ਹੈ ਜੀ। ਰਾਜਸਥਾਨ ਦੀ 8.5 ਕਰੋੜ ਪਾਪੂਲੇਸ਼ਨ ਹੈ। ਮੈਂ ਦੱਸਣਾ ਚਾਹੁੰਦਾ, ਧਿਆਨ ਦੇਵੇ ਪ੍ਰਸ਼ਾਸਨ, ਧਿਆਨ ਦੇਵੇ ਸਰਕਾਰ। ਤੇ ਪੁਲਿਸ ਕਿੰਨੀ ਆ ਲੋਕੋ, ਧਿਆਨ ਦਿਓ, ਸਿਰਫ 97,000 ਨੇ ਪੁਲਿਸ ਦੇ ਮੁਲਾਜ਼ਮ ਤੁਹਾਡੇ ਰਾਜਸਥਾਨ 'ਚ। ਉਹ 97,000 ਤੁਹਾਨੂੰ 8 ਕਰੋੜ ਲੋਕਾਂ ਨੂੰ ਰੋਜ਼ ਉੱਠ ਕੇ ਕੁੱਟ ਦਿੰਦੇ ਨੇ, ਰੋਜ਼ ਤੁਹਾਨੂੰ ਮਤਲਬ ਭਜਾਉਂਦੇ ਨੇ। ਇਹੀ ਹਾਲ ਸਾਡੇ ਪੰਜਾਬ ਦਾ ਵੀ ਹੈ। ਸਾਡੇ ਪੰਜਾਬ ਦੇ ਵਿੱਚ ਪੁਲਿਸ ਦੀ ਗਿਣਤੀ 80,000 ਤੇ ਸਾਡੀ ਜਿਹੜੀ ਮੇਲ ਫੀਮੇਲ ਮਿਲਾ ਕੇ ਜੇਕਰ ਬੱਚਿਆਂ ਨੂੰ ਛੱਡ ਵੀ ਦਿੱਤਾ ਜਾਏ ਤਾਂ ਸਾਡੀ ਗਿਣਤੀ ਹੈ 2 ਕਰੋੜ 77 ਲੱਖ ਰੁਪਈਆ, 77 ਆਦਮੀ ਔਰ ਔਰਤਾਂ ਰਲਾ ਕੇ 2 ਕਰੋੜ 77 ਲੱਖ ਦੀ ਆਬਾਦੀ ਨੂੰ 80,000 ਮੁਲਾਜ਼ਮ ਮੂਹਰੇ ਲਾਈ ਫਿਰਦਾ ਹੈ।
ਕਿੰਨਾ ਚਿਰ? ਜਿੰਨਾ ਚਿਰ ਦੋਸਤੋ ਤੁਸੀਂ ਸਾਰੇ ਉੱਠ ਕੇ ਮੈਦਾਨ 'ਚ ਨਹੀਂ ਆਉਂਦੇ। ਜਿੱਦੇ ਹਰ ਘਰ ਦੇ ਵਿੱਚੋਂ ਨਿਕਲ ਕੇ ਆਪਾਂ ਮੈਦਾਨ 'ਚ ਆ ਗਏ, ਮੈਂ ਦਾਅਵੇ ਨਾਲ ਗੱਲ ਕਰਦਾ, ਕੁਝ ਨਹੀਂ ਰਹਿਣਾ ਇਹਨਾਂ ਦਾ, ਜਿਹੜੇ ਅੱਜ ਸਾਨੂੰ ਮਤਲਬ ਭੇਡਾਂ ਬੱਕਰੀਆਂ ਬਣਾਈ ਫਿਰਦੇ ਨੇ। ਸੋ ਇਸ ਕਰਕੇ ਸਰਕਾਰ ਬਾਜ ਆਵੇ। ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਹੈ, ਤਕੜੇ ਹੋਵੋ, ਦਿਲ ਨਾ ਛੱਡਿਓ। ਇਹ ਹਵਾਈ ਹਮਲੇ ਹੁੰਦੇ ਰਹਿਣਗੇ। ਸਰਕਾਰ ਨੇ ਮਥਿਆ ਹੋਇਆ ਕਿ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਨੂੰ ਦੇਣੀਆਂ ਹੈ, ਤੁਹਾਡੇ ਹੱਥ ਖੜੇ ਕਰਾਉਣੇ ਆ। ਸੋ ਇਸ ਕਰਕੇ ਇਸ ਲੜਾਈ ਨੂੰ ਹੋਰ ਤਾਕਤ ਨਾਲ ਅੱਗੇ ਵੱਧ ਕੇ ਲੜਨ ਦੀ ਲੋੜ ਹੈ ਤੇ ਲੜਾਂਗੇ। ਸੋ ਆਪ ਸਭ ਨੂੰ ਮੇਰੀ ਬੇਨਤੀ ਹੈ, ਮਜ਼ਬੂਤੀ ਨਾਲ ਅੱਗੇ ਵਧਣ ਦੀ ਲੋੜ ਹੈ ਔਰ ਬੜੀ ਸਮਝਦਾਰੀ ਨਾਲ, ਬੜੀ ਸ਼ਾਂਤੀ ਨਾਲ ਤੇ ਸੰਜਮ ਨਾਲ, ਧੀਰਜ ਦੇ ਨਾਲ ਇਹ ਲੜਾਈ ਜਿੱਤੀ ਜਾਣੀ ਹੈ। ਹੋਰ ਵੱਡੀ ਸ਼ਕਤੀ ਇਕੱਠੀ ਕਰਨ ਦੀ ਲੋੜ ਪੈਣੀ ਹੈ। ਔਰ ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਲੋਕਾਂ ਦਾ ਸਬਰ ਪਰਖਣ ਦੀ ਕੋਸ਼ਿਸ਼ ਨਾ ਕਰੇ ਸਰਕਾਰ। ਆਏ ਦਿਨ ਲੋਕਾਂ ਦਾ ਸਬਰ ਪਰਖਿਆ ਜਾਂਦਾ ਹੈ ਔਰ ਇਹ ਸਬਰ ਜਿਹਦੇ ਟੁੱਟੇਗਾ, ਉਸ ਦਿਨ ਫਿਰ ਤੁਹਾਡੇ ਤੋਂ ਇਹਨੂੰ ਬੰਨ ਲੱਗਣੇ ਨਹੀਂ। ਇਹ ਦਰਿਆ ਟੁੱਟਣ ਵਰਗਾ ਬੰਨ ਟੁੱਟਣਾ ਹੈ, ਜਿੱਦੇ ਟੁੱਟਿਆ ਫਿਰ ਰੁਕਣਾ ਨਹੀਂ। ਇਹ ਅੱਗੇ ਟੁੱਟ ਕੇ ਹਟਿਆ ਕੁਝ ਦਿਨ ਪਹਿਲਾਂ ਹੀ ਪੰਜਾਬ ਯੂਨੀਵਰਸਿਟੀ 'ਚ, ਸੋ ਕਿਸੇ ਤੋਂ ਨਹੀਂ ਰੁਕਿਆ ਉਸ ਦਿਨ। ਸੋ ਇਹ ਮੇਰੀ ਬੇਨਤੀ ਹੈ, ਰਾਜਸਥਾਨ ਸਰਕਾਰ ਇਸ ਗੱਲ ਤੋਂ ਸਬਕ ਲਵੇ, ਇਸ ਗੱਲ ਤੋਂ ਸਮਝੇ ਕਿ ਲੋਕਾਂ ਦਾ ਰੋਹ ਬਹੁਤ ਵੱਡਾ ਹੁੰਦਾ ਹੈ। ਤੁਸੀਂ ਉੱਥੇ ਲੋਕਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਤੇ ਬਾਅਦ ਦੇ ਵਿੱਚ ਤੁਸੀਂ ਧਰਨਾ ਧੋਖੇ ਨਾਲ ਉਠਾਤਾ, ਇਹ ਬਹੁਤਾ ਚਿਰ ਚੱਲਣਾ ਨਹੀਂ ਕੰਮ। ਸੋ ਮੇਰੀ ਲੋਕਾਂ ਨੂੰ ਫਿਰ ਬੇਨਤੀ ਹੈ, ਤਕੜੇ ਹੋ ਕੇ ਹਮਲਾ ਮਾਰੋ, ਤਕੜੇ ਹੋ ਕੇ ਲੜਾਂਗੇ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਪ੍ਰਦੂਸ਼ਣ ਦੇ ਮਾਮਲੇ ਨੂੰ ਲੈ ਕੇ ਸਰਕਾਰ ਅਤੇ ਕਿਸਾਨ ਲਗਾਤਾਰ ਆਮੋ ਸਾਹਮਣੇ ਨੇ। ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਕਿਸਾਨਾਂ ਤੇ ਕਾਰਵਾਈ ਕੀਤੀ ਗਈ, ਤਾਂ ਉੱਥੇ ਹੀ ਦਿੱਲੀ ਵੀ ਲਗਾਤਾਰ ਪ੍ਰਦੂਸ਼ਣ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਰਿਹਾ, ਜਦਕਿ ਦਿੱਲੀ ਦੇ ਪ੍ਰਦੂਸ਼ਣ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਣ ਤੇ ਭਗਵੰਤ ਮਾਨ ਮੁੱਖ ਮੰਤਰੀ ਨੇ ਜੋ ਉਹ ਵੀ ਸਖਤ ਸਟੈਂਡ ਲੈਂਦੇ ਨਜ਼ਰ ਆਏ।